ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਮੈਂ ਲੱਗੀ ਹੋਈ ਹਾਂ ਜੀ ਤਿਆਰ ਹੋਣ। ਮੈਂ ਤੇ ਡਾਕਟਰ ਸਾਹਿਬ ਅਸੀਂ ਜਾ ਰਹੇ ਹਾਂ ਜੀ ਲੁਧਿਆਣੇ ਨੂੰ। ਅਸੀਂ ਅੱਜ ਨਾ ਕਾਫੀ ਜਗ੍ਹਾ ਤੇ ਜਾਣਾ ਹੈ ਤੇ ਫਿਰ ਵਾਪਸ ਮੋਹਾਲੀ ਇੱਥੇ ਘਰ ਵਾਪਸ ਵੀ ਆਉਣਾ ਹੈ। ਤੇ ਲੱਗੀ ਹੋਈ ਹਾਂ ਜੀ ਮੈਂ ਤਿਆਰੀ ਕਰਨ। ਚਲੋ ਜੀ, ਦੱਸਦੀ ਹਾਂ ਮੈਂ ਤੁਹਾਨੂੰ ਬਾਅਦ ਵਿੱਚ ਅਸੀਂ ਕਿੱਥੇ ਜਾਣਾ ਹੈ। ਮੈਂ ਹੋ ਗਈ ਹਾਂ ਜੀ ਤਿਆਰ, ਅਸੀਂ ਚੱਲੇ ਹਾਂ ਲੁਧਿਆਣੇ ਨੂੰ। ਅੱਜ ਮੈਂ ਨਿਊ ਸੂਟ ਪਾਇਆ ਏ, ਦੇਖੋ ਤਾਂ ਕਿੱਦਾਂ ਦਾ ਲੱਗ ਰਿਹਾ ਏ। ਚਲੋ ਜੀ, ਚੱਲਦੇ ਹਾਂ ਆਪਾਂ ਲੁਧਿਆਣੇ। ਚਲੋ ਜੀ, ਚੱਲੀਏ। ਡਾਕਟਰ ਸਾਹਿਬ ਲੱਗੇ ਹੋਏ ਆ ਜੀ ਗੱਡੀ ਕੱਢਣ। ਚਲੋ ਵੀ ਜੁਗਨੂ।
श्री मोदी ने कहा कि उन्हें आगामी मन की बात कार्यक्रम कई सुझाव मिल अंत में मुख्य समाचार।
ਚੱਲ ਪਏ ਜੀ ਅਸੀਂ ਲੁਧਿਆਣੇ ਨੂੰ। ਤੇ ਅੱਜ ਅਸੀਂ ਲੁਧਿਆਣੇ ਇੱਕ ਕੰਮ ਲਈ ਜਾ ਰਹੇ ਹਾਂ, ਖਾਸ ਕੰਮ ਲਈ।
में गड़बड़ी के कारण बैंकों सहित अनेक सेवाएं
ਬੱਚਿਆਂ ਨੇ UK ਤੋਂ ਕੁਝ ਸਮਾਨ ਭੇਜਿਆ ਏ ਤੇ ਅਸੀਂ ਉੱਥੇ ਲੁਧਿਆਣੇ ਕਿਸੇ ਦੇ ਘਰੋਂ ਲੈ ਕੇ ਆਵਾਂਗੇ।
संविधान के अनुच्छेद 3
ਸ਼ਾਮ ਦੇ ਵੱਜ ਗਏ ਨੇ ਜੀ 6:30 ਤੇ ਅਸੀਂ ਇੱਥੋਂ ਲੁਧਿਆਣੇ ਤੋਂ ਹੁਣ ਸਾਡੀ ਵਾਪਸੀ ਹੋ ਗਈ ਹੈ। ਤੇ ਅਸੀਂ ਨਾ ਵਲੌਗ ਨਹੀਂ ਬਣਾਇਆ ਹੈਗਾ ਕੋਈ ਵੀ। ਦੋ ਥਾਂ ਤੇ ਅਸੀਂ ਹੋ ਕੇ ਆ ਗਏ ਹਾਂ। ਇੱਕ ਤਾਂ ਜਿੱਥੇ ਬੱਚਿਆਂ ਨੇ ਸਾਨੂੰ ਸਮਾਨ ਭੇਜਿਆ ਸੀਗਾ UK ਤੋਂ, ਕਾਰਤਿਕ ਹਨੀ ਦਾ ਫਰੈਂਡ ਹੈਗਾ ਏ, ਉਹਨਾਂ ਦੇ ਘਰ ਹੋ ਕੇ ਆਏ ਹਾਂ ਅਸੀਂ। ਤੇ ਉੱਥੇ ਵੀ ਅਸੀਂ ਵਲੌਗ ਨਹੀਂ ਬਣਾਇਆ, ਯਾਦ ਹੀ ਨਹੀਂ ਰਹੀ ਹੈਗੀ। ਵੀਡੀਓ ਵਗੈਰਾ ਥੋੜ੍ਹੀ ਬਹੁਤੀ ਚੱਲ ਬਣਾ ਲੈਂਦੇ ਆ ਨਾ। ਤੇ ਬਸ ਫਿਰ ਉਸ ਤੋਂ ਬਾਅਦ ਅਸੀਂ ਆ ਗਏ ਸੀਗੇ ਚਾਚਾ ਜੀ ਦੇ ਘਰ ਇੱਥੇ, ਡਾਕਟਰ ਸਾਹਿਬ ਦੇ ਚਾਚਾ ਜੀ। ਤੇ ਇੱਥੇ ਵੀ ਨਹੀਂ ਅਸੀਂ ਵੀਡੀਓ ਬਣਾਈ। ਹੁਣ ਅਸੀਂ ਜਾ ਰਹੇ ਹਾਂ ਵਾਪਸ। ਤੇ ਪਹਿਲਾਂ ਅਸੀਂ ਹੁਣ ਜਾਵਾਂਗੇ ਮੇਰੇ ਪੇਕੇ ਪਿੰਡ, ਤੇ ਪਰ ਅਸੀਂ ਵਾਪਸ ਮੋਹਾਲੀ ਪਹੁੰਚਾਂਗੇ ਅੱਜ ਰਾਤ ਨੂੰ। ਅਸੀਂ ਜਾ ਰਹੇ ਹਾਂ ਨਹਿਰੋ ਨਹਿਰ ਗਿੱਲਾਂ ਵੱਲ ਨੂੰ। ਲੋ ਜੀ, ਤੁਰਨ ਵੇਲੇ ਯਾਦ ਆ ਜਾਂਦੀ ਹੈ ਕਿ ਮੈਂ ਵੀਡੀਓ ਨਹੀਂ ਬਣਾਈ। ਆ ਦੇਖੋ, ਮੈਂ ਆਪਣੇ ਪੇਕੇ ਪਿੰਡ ਤੋਂ ਹੁਣ ਨਿਕਲ ਰਹੀ ਹਾਂ। ਇਹ ਹੈਗਾ ਜੀ ਮੇਰਾ ਪਿੰਡ, ਮੇਰਾ ਮਾਇਕਾ।
ਇੱਥੇ ਵੀ ਵੀਡੀਓ ਬਣਾਉਣੀ ਭੁੱਲ ਗਏ, ਬੈਠੇ ਗੱਲਾਂ ਬਾਤਾਂ ਮਾਰੀ ਗਏ, ਯਾਦ ਹੀ ਨਹੀਂ ਰਹਿੰਦਾ ਹੁੰਦਾ ਨਾ। ਤੁਸੀਂ ਵੀ ਨਹੀਂ ਕਦੇ ਮੈਨੂੰ ਯਾਦ ਕਰਾਉਂਦੇ। ਹੁਣ ਅਸੀਂ ਜਾ ਰਹੇ ਹਾਂ ਜੀ ਜੱਲੇ ਨੂੰ, ਜੱਲੇ ਆਪਣੇ ਸਹੁਰੇ ਘਰ। ਆਹੋ, ਪਿੰਡ ਦਾ ਵਿਊ ਦੇਖੋ, ਪਿੰਡ ਦਾ।
ਉਹ ਚੰਦਾ ਮਾਮਾ।
ਪਿੰਡ ਦੇ ਬਾਹਰ ਬਾਹਰ ਦੀ ਅਸੀਂ ਜਾ ਰਹੇ ਹਾਂ। ਉਹ ਉਧਰ ਦੇਖੋ, ਚੰਦਾ ਮਾਮਾ ਵੀ ਦੇਖਣ ਲੱਗ ਗਿਆ। ਮੂੰਹ ਹਨੇਰਾ ਹੋ ਗਿਆ, ਮੂੰਹ ਹਨੇਰਾ।
ਮੂੰਹ ਹਨੇਰਾ ਥੋੜਾ ਇਹ।
ਹਾਂ।
ਨਾ। ਮੂੰਹ ਹਨੇਰਾ ਮਤਲਬ ਮੂੰਹ ਦਿਖਣ ਤੋਂ ਹਟ ਗਿਆ।
ਅੱਛਾ, ਇਹ ਸ਼ਾਮ ਦਾ ਟਾਈਮ।
ਹਾਂ।
ਆਥਣ ਹੋ ਗਿਆ।
ਆਥਣ ਹੈ, ਇਹ ਆਪਣਾ ਮਾਲਵੇ ਵਾਲਿਆਂ ਦਾ ਆਥਣ।
ਆਥਣ ਹੋ ਗਿਆ ਜੀ, ਆਥਣ। ਸਹੀ ਗੱਲ ਹੈ, ਆਥਣ ਹੋ ਗਿਆ।
ਇਹ ਤੋਂ ਪਹਿਲਾਂ ਥੋੜਾ ਜਿਹਾ ਚੌਥਾ ਪਹਿਰ।
ਇਹ ਹੋ ਗਿਆ ਆਥਣ। ਤੇ ਇੱਧਰ ਦੇਖੋ ਖੇਤਾਂ ਦਾ ਵਿਊ। ਜੀਰੀਆਂ ਸਾਰੇ ਪਾਸੇ ਲੱਗ ਗਈਆਂ ਨੇ। ਹੁਣ ਅਸੀਂ ਰੁਕਾਂਗੇ ਜਾ ਕੇ ਜੱਲਾ ਪਿੰਡ। ਰਾਤ ਦੇ 9:45 ਵਜੇ ਜੀ ਅਸੀਂ ਹੁਣ ਫੇਰ ਜੱਲੇ ਤੋਂ ਚੱਲ ਪਏ। ਕਮਾਲ ਦੀ ਗੱਲ ਇਹ ਹੈਗੀ ਕਿ ਇੱਥੇ ਵੀ ਮੈਂ ਵੀਡੀਓ ਨਹੀਂ ਬਣਾਈ। ਅਸੀਂ ਡਿਨਰ ਕਰਕੇ ਆਏ ਆ, ਇੰਨਾ ਅਸੀਂ ਉੱਥੇ ਗਾਹ ਪਾ ਕੇ ਆਏ ਆ, ਹਾਸੇ ਮਜ਼ਾਕ, ਤੇ ਹਨੀ ਤੇ ਨਿਸ਼ੂ ਨੇ ਡਰੈਸਾਂ ਭੇਜੀਆਂ ਸੀਗੀਆਂ ਤਾਨੀਆ ਤੇ ਹੀਨਾ ਵਾਸਤੇ, ਨਾ ਅਸੀਂ ਉਹਦੀ ਵੀਡੀਓ ਬਣਾਈ ਹੈ। ਚਲੋ ਕੋਈ ਨਹੀਂ, ਘਰ ਚੱਲ ਕੇ ਦਿਖਾਵਾਂਗੇ ਤੁਹਾਨੂੰ। ਮਿਊਜ਼ਿਕ ਚੱਲ ਰਿਹਾ ਹੈ, ਪਰ ਮੈਂ ਮਿਊਟ ਕਰ ਦਿੱਤਾ ਇੱਥੇ ਮਿਊਜ਼ਿਕ। ਤੇ ਅਸੀਂ ਬਸ ਨੇੜੇ ਤੇੜੇ ਹੀ ਆ ਮੋਹਾਲੀ ਦੇ। ਤੇ ਬੜੀ ਵੈਸੇ ਹੈਰਾਨੀ ਵਾਲੀ ਗੱਲ ਆ ਕਿ ਹਰ ਜਗ੍ਹਾ ਤੇ ਮੈਂ ਨਾ ਵੀਡੀਓ ਬਣਾਉਣਾ ਭੁੱਲ ਗਈ, ਕਿਤੇ ਵੀ ਮੈਂ ਬਲੌਗ ਨਹੀਂ ਬਣਾਇਆ ਹੈਗਾ। ਜਦੋਂ ਅਸੀਂ ਗੱਡੀ 'ਚ ਬੈਠਦੇ ਹਾਂ, ਬਸ ਉਦੋਂ ਹੀ ਯਾਦ ਆਉਂਦਾ ਸੀਗਾ ਵੀ ਹਾਂ, ਮੈਂ ਵੀਡੀਓ ਨਹੀਂ ਬਣਾਈ ਹੈਗੀ। ਚਲੋ ਜੀ, ਅਸੀਂ ਨਾ ਹੁਣ ਖਰੜ ਪਹੁੰਚ ਗਏ ਹਾਂ। ਉਸ ਤੋਂ ਬਾਅਦ ਬਸ ਆ ਗਏ ਅਸੀਂ ਮੋਹਾਲੀ ਇੰਟਰਨੈਸ਼ਨਲ ਏਅਰਪੋਰਟ ਰੋਡ ਤੇ। ਇਹ ਹੈਗੀ ਹੈ ਜੀ ਸਾਡੀ ਟਵੀਸ਼ਾ, ਮੇਰੇ ਭਤੀਜੇ ਦੀ ਬੇਟੀ ਹੈਗੀ ਆ ਟਵੀਸ਼ਾ। ਆਹ ਵਾਲੀ ਫਰੋਕ ਜਿਹੜੀ ਹੈਗੀ ਆ, ਇਹ ਹਨੀ ਤੇ ਨਿਸ਼ੂ ਨੇ ਭੇਜੀ ਹੈ। ਟਵੀਸ਼ਾ ਦੇ ਬਰਥਡੇ ਲੰਘ ਕੇ ਗਿਆ ਸੀ, ਬਰਥਡੇ ਤੇ ਭੇਜੀ ਹੈ।
ਆਹ ਭੇਜਿਆ ਜੀ ਹੀਨਾ ਨੂੰ ਔਰ ਆਹ ਵਾਲਾ ਤਾਨੀਆ ਨੂੰ ਭੇਜਿਆ ਏ ਰੱਖੜੀਆਂ ਦਾ ਗਿਫਟ। ਜੀ ਹੁਣ ਮੈਂ ਤੁਹਾਨੂੰ ਹੋਰ ਗਿਫਟ ਦਿਖਾਉਣੀ ਆ ਜਿਹੜੇ ਨਿਸ਼ੂ ਹਨੀ ਹੋਰਾਂ ਨੇ ਭੇਜੇ ਆ UK ਤੋਂ ਮੇਰਾ ਤੇ ਪ੍ਰੀਤੀ ਵਾਸਤੇ। ਚਲੋ ਅੱਜ ਦਿਖਾਵਾਂ ਮੈਂ ਤੁਹਾਨੂੰ। ਆਹ ਦੇਖੋ ਜੀ, ਆਹ ਕੁੜਤਾ ਮੇਰੇ ਲਈ ਭੇਜਿਆ ਏ। ਹੈ ਵੈਸੇ ਕਾਫੀ ਲੰਬਾ ਹੈ ਥੋੜ੍ਹਾ ਜਿਹਾ, ਮੈਨੂੰ ਇਹਦੀ ਆਲਟਰੇਸ਼ਨ ਕਰਾਉਣੀ ਪੈਣੀ ਹੈ। ਇਹ ਮੇਰੇ ਵਾਸਤੇ ਕੁੜਤਾ ਏ। ਤੇ ਆਹ ਭੇਜੀ ਹੈ ਜੀ ਪ੍ਰੀਤੀ ਦੀ ਡਰੈਸ ਨਿਸ਼ੂ ਨੇ ਆਪਣੀ ਨਣਦ ਦੇ ਲਈ। ਬਹੁਤ ਸੋਹਣੀ ਹੈ ਇਹ ਡਰੈਸ, ਬਹੁਤ ਹੀ ਜ਼ਿਆਦਾ ਵਧੀਆ ਲੱਗੀ ਹੈ, ਬਹੁਤ ਜ਼ਿਆਦਾ ਵਧੀਆ ਹੈ। ਆਹ ਇੱਥੇ ਕੱਟ ਹੈ ਇਹਦੇ ਵਿੱਚ, ਬਹੁਤ ਵਧੀਆ ਇਹ। ਤੇ ਦੂਸਰੀ ਡਰੈਸ ਹੈਗੀ ਹੈ ਜੀ ਆਹ ਵਾਲੀ, ਆਹ ਦੇਖੋ, ਬਹੁਤ ਹੀ ਵਧੀਆ ਇਹ ਵੀ, ਸਟ੍ਰੈਚੇਬਲ ਹੈਗੀ ਹੈ ਇਹ। ਕੱਪੜਾ ਵੀ ਇਹਦਾ ਇੰਨਾ ਵਧੀਆ ਕੱਪੜਾ ਇਹਦਾ, ਬਹੁਤ ਹੀ ਵਧੀਆ ਫੈਬਰਿਕ ਹੈ ਇਹ। ਗਰਵਿਨ ਲਈ ਸ਼ੂਜ਼ ਭੇਜੇ ਆ ਪਿਊਮਾ ਦੇ। ਇੱਕ ਸ਼ੂਜ਼ ਭੇਜੇ ਆ ਜੀ ਜੋੜਾ ਆਪਣੇ ਡੈਡੀ ਵਾਸਤੇ ਹਨੀ ਨੇ। ਤੇ ਮੈਂ ਕਿਹਾ ਡੈਡੀ ਕੋਲ ਤਾਂ ਹਨਾ ਜਿਵੇਂ ਜੁੱਤੇ ਹੀ ਨਹੀਂ ਹੈਗੇ ਸੀ, ਇੰਨਾ ਜ਼ਿਆਦਾ ਉਹਨਾਂ ਦਾ ਰੈਕ ਭਰਿਆ ਪਿਆ ਨਾ ਜੁੱਤੀਆਂ ਦੇ ਨਾਲ, ਇੰਨੇ ਸ਼ੂਜ਼ ਖਰੀਦਦੇ ਨੇ। ਤੇ ਆ ਹੁਣ ਹਨੀ ਨੇ ਵੀ ਲੈ ਕੇ ਭੇਜੇ ਆ ਆਪਣੇ ਡੈਡੀ ਵਾਸਤੇ। ਆਹ ਵਾਲੇ ਦੇਖੋ,
ਫਿਲਾ ਦੇ।
ਫਿਲਾ ਦੇ। ਹਨੀ ਨੂੰ ਨਾ ਪਤਾ ਹੈ ਕਿ ਮੇਰੇ ਡੈਡੀ ਨੂੰ ਜੁੱਤੀਆਂ ਦਾ ਸ਼ੌਕ ਹੈ, ਸ਼ੂਜ਼ ਵਗੈਰਾ ਖਰੀਦਣ ਦਾ ਸ਼ੌਕ ਹੈ, ਇਸ ਕਰਕੇ ਨਾ।
ਆਹ ਵੀ ਦਿਖਾ ਦੇ ਵੀ ਇੰਨੇ ਪਏ ਨੇ ਪਹਿਲਾਂ।
ਹੈਂ, ਆਹ ਹੁਣ ਇੱਥੇ ਕੀ ਦਿਖਾਉਣੇ ਆ। ਹਨੀ ਨੂੰ ਨਾ ਪਤਾ ਹੈ ਕਿ ਡੈਡੀ ਨੂੰ ਮੇਰੇ ਨੂੰ ਸ਼ੂਜ਼ ਵਗੈਰਾ ਦਾ ਬਹੁਤ ਸ਼ੌਕ ਹੈ, ਇਸ ਕਰਕੇ ਉਹਨੇ ਭੇਜੇ ਆ। ਹਾਂਜੀ ਸੱਚ, ਇੱਕ ਚੀਜ਼ ਤਾਂ ਮੈਂ ਦਿਖਾਉਣੀ ਭੁੱਲ ਗਈ। ਮੇਰੇ ਵਾਸਤੇ ਵੀ ਇਹਨਾਂ ਨੇ ਇੱਕ ਕਲੱਚ ਭੇਜਿਆ, ਦੇਖੋ ਆਹ ਵਾਲਾ ਬਲੈਕ ਕਲਰ ਦਾ। ਤੇ ਇੱਕ ਆ ਨਾ ਈਅਰਿੰਗਸ ਵੀ ਹੈਗੇ ਸੀ ਵਿੱਚ ਇਹਦੇ, ਇਹ ਈਅਰਿੰਗਸ ਹੈਗੇ ਆ। ਆਹ ਦੇਖੋ, ਨਿਸ਼ੂ ਕਹਿੰਦੀ ਇਹ ਜਿਹਨੇ ਲੈਣੇ ਹੋਏ ਰੱਖ ਲਿਓ, ਬਹੁਤ ਸੋਹਣੇ ਆ। ਤੇ ਚਲੋ ਆਪਾਂ ਇਸ ਦੇ ਨਾਲ ਹੀ ਅੱਜ ਦਾ ਵਲੌਗ ਇੱਥੇ ਐਂਡ ਕਰਦੇ ਹਾਂ। ਨੈਕਸਟ ਵਲੌਗ ਦੇ ਵਿੱਚ ਆਪਾਂ ਫੇਰ ਮਿਲਾਂਗੇ ਤੇ ਦੇਖਦੇ ਹਾਂ ਜੀ, ਕੱਲ ਆਪਾਂ ਹੁਣ ਜਾਵਾਂਗੇ ਸੰਧਾਰਾ ਲੈ ਕੇ, ਤੇ ਫਿਰ ਹੁਣ ਕੱਲ ਨੂੰ ਆਊਗੀ ਜੀ ਫੇਰ ਆਪਣੀ ਟਰੈਵਲ ਵਾਲੀ ਵੀਡੀਓ, ਤੇ ਉਹ ਵੀ ਪਤਾ ਨਹੀਂ ਵੀਡੀਓ ਬਣਾ ਹੋਣੀ ਆ ਕਿ ਨਹੀਂ ਬਣਾਉਣੀ। ਚਲੋ ਕੱਲ ਮਿਲਦੇ ਹਾਂ ਜੀ, ਫਿਰ ਦੇਖਦੇ ਹਾਂ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ।